ਇਸ ਫਿਲਮ ਦੇ ਵਿੱਚ ਕੀ ਕੁਝ ਨਵਾਂ ਕੁਝ ਦੇਖਣ ਨੂੰ ਜਿਹੜਾ ਦਰਸ਼ਕਾਂ ਨੂੰ ਮਿਲੇਗਾ?
ਭੈਣ ਤੇ ਭਰਾ ਦਾ ਤੇ ਦੋ ਭਰਾਵਾਂ ਦਾ, ਮਾਂ ਪਿਓ ਦਾ, ਸਾਰਿਆਂ ਦਾ ਰਿਸ਼ਤਿਆਂ ਦਾ ਅਸੀਂ ਪਿਆਰ ਕਿੰਨਾ ਉਹਨਾਂ ਦਾ। ਉਸ ਤੋਂ ਬਾਅਦ ਉਹਨਾਂ ਦਾ ਇੱਕ ਭਰਾ ਜਦੋਂ ਮੇਰਾ ਰੀਅਲ ਬ੍ਰਦਰ ਆ ਜਿਹੜਾ ਛੋਟਾ, ਉਹ ਬਾਹਰ ਜਾਂਦਾ, ਉਹ ਕਿਹੜੀਆਂ ਮੁਸ਼ਕਲਾਂ ਉਹਨੂੰ ਫੇਸ ਕਰਨੀਆਂ ਪੈਂਦੀਆਂ।
ਇਹ ਟਾਈਟਲ ਹੈ ਜਿਹੜਾ ਉਹ ਹਰ ਇੱਕ ਰਿਸ਼ਤੇ ਨੂੰ ਜਸਟੀਫਾਈ ਕਰੂਗਾ। ਤੁਸੀਂ ਇਹ ਨਾ ਸੋਚੋ ਕਿ ਇਹ ਫਿਲਮ ਰੋਮਾਂਟਿਕ ਹੈ ਐਂਡ ਸਿਰਫ ਕਪਲਸ ਲਈ ਹੈ, ਕਿਉਂਕਿ ਜਿਵੇਂ ਤੁਸੀਂ ਟ੍ਰੇਲਰ ਦੇਖਿਆ ਹੋਊਗਾ, ਫਿਲਮ ਦੇ ਅੰਦਰ ਬੱਚੇ ਦੀ ਗੱਲ ਕੀਤੀ ਗਈ ਹੈ, ਪੇਰੈਂਟਸ ਦੀ ਗੱਲ ਕੀਤੀ ਗਈ ਹੈ, ਭੈਣ ਭਰਾ ਦੇ ਰਿਸ਼ਤੇ ਦੀ ਗੱਲ ਕੀਤੀ ਗਈ ਹੈ।
ਕੈਨੇਡਾ ਵੀ ਹੈਗਾ ਦਿਖਾਇਆ ਗਿਆ ਹੈ ਨਾ ਫਿਲਮ ਦੇ ਵਿੱਚ, ਅਤੇ ਇੱਕ ਪਿੰਡ ਪਿੰਡ ਲੈਵਲ 'ਤੇ ਬਿਲਕੁਲ ਵਿਆਹ ਦੇ ਵਿੱਚ ਜਿੰਨੇ ਆਪਣੇ ਰਿਸ਼ਤੇ ਫੁੱਫੜ, ਭੂਆ, ਮਾਮੇ, ਚਾਚੇ, ਤਾਏ ਹੈ ਨਾ, ਅਤੇ ਇੱਕ ਬਾਬਾ ਆਂਢੀ ਗੁਆਂਢੀ ਹੁੰਦਾ ਜਿਹੜਾ ਜਿਹਨੂੰ ਹਰੇਕ ਕੋਈ ਨਾ ਕੋਈ ਟਿੱਚਰ ਕਰਦਾ ਤਾਂ ਕਿ ਬਾਬਾ ਵੀ ਟਿੱਚਰ ਨਾਲ ਹੀ ਗੱਲ ਕਰਦਾ ਹੈ ਨਾ। ਉਹ ਸਾਰੀਆਂ ਚੀਜ਼ਾਂ ਅਸੀਂ ਸਾਰੀਆਂ ਸਮੇਟੀਆਂ ਨੇ ਇਹਦੇ ਵਿੱਚ ਫਿਲਮ ਦੇ ਵਿੱਚ।
ਫਿਲਮ ਬਹੁਤ ਹੀ ਜ਼ਿਆਦਾ ਬਾਕਮਾਲ ਬਣਾਈ ਗਈ ਹੈ ਤੇ ਜਿਹਨੂੰ ਬੰਟੀ ਬਾਈ ਹੁਣਾਂ ਨੇ ਡਾਇਰੈਕਟ ਕੀਤਾ। ਮੈਂ ਤਾਂ ਇਹ ਚੀਜ਼ ਦੇਖ ਰਿਹਾ ਸੀ ਵੀ ਇਹਨਾਂ ਚੀਜ਼ਾਂ ਨੂੰ ਇਕੱਠੇ ਕਿੱਦਾਂ ਪਰੋ ਕੇ, ਮਤਲਬ ਇੱਕ ਜਿਵੇਂ ਸੂਈ ਦੇ ਧਾਗੇ ਨਾਲ ਬਹੁਤ ਹੀ ਇਹੋ ਜਿਹਾ ਸੋਹਣਾ ਸੂਟ ਤਿਆਰ ਕੀਤਾ ਵੀ ਜਿਹਨੂੰ ਆਪਾਂ ਜਿਵੇਂ ਪਾ ਕੇ ਵੀ ਖੁਸ਼ ਹੋ ਜਾਂਗੇ।
ਤੇ ਬਸ ਅਪੀਲ ਇਹੀ ਹੈ ਜੀ, ਚਿਲਡਰਨ ਡੇ ਵਾਲੇ ਦਿਨ ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਫਿਲਮ ਦੇਖ ਕੇ ਆਓ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਆਪਣੇ ਜਿੰਨੇ ਵੀ ਭੈਣ ਭਰਾ ਰਿਸ਼ਤੇਦਾਰ ਹੈ ਸਾਰਿਆਂ ਨੂੰ ਲੈ ਕੇ ਜਾਓ।
ਸਾਨੂੰ ਪਤਾ ਵੀ ਤੁਹਾਡੇ ਰਿਵਿਊ ਬਹੁਤ ਅੱਛੇ ਹੋਣਗੇ, ਕਿਉਂਕਿ ਇਹ ਇੱਕ ਫਿਲਮ ਇੱਕ ਮੈਸੇਜ ਹੈਗਾ ਜਿਹੜਾ ਕਿ ਇੱਕ ਪਰਿਵਾਰਕ ਫਿਲਮ ਹੈ। ਇੰਨੀਆਂ ਜਿਹੀਆਂ ਫਿਲਮਾਂ ਨੂੰ ਜੇ ਤੁਸੀਂ ਐਪਰੀਸ਼ੀਏਟ ਕਰੋਗੇ ਤਾਂ ਹੀ ਅੱਗੇ ਨਵੇਂ ਨਵੇਂ ਹੋਰ ਕਨਸੈਪਟ ਬਣਨਗੇ, ਹੈ ਨਾ।
ਮੈਂ ਚੰਦਨ ਗਿਨਾ, ਤੁਸੀਂ ਜੁੜੇ ਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਪੰਜਾਬੀ ਮੂਵੀ Ik Tere Kar k ਦਾ ਜਿਹੜਾ ਅੱਜ ਜਿਹੜੀ ਸਟਾਰ ਕਾਸਟ ਹੈ ਉਹ ਅੰਮ੍ਰਿਤਸਰ ਪਹੁੰਚੀ ਹੈ, ਤਾਂ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਇਸ ਫਿਲਮ ਦਾ ਜਿਹੜਾ ਟਾਈਟਲ ਜਿਹੜਾ ਰੱਖਿਆ ਗਿਆ ਹੈ Ik Tere Kar k, ਆਖਿਰਕਾਰ ਇਸ ਫਿਲਮ ਦੇ ਵਿੱਚ ਕੀ ਕੁਝ ਖਾਸ ਜਿਹੜਾ ਹੈ ਉਹ ਦਰਸ਼ਕਾਂ ਨੂੰ ਦੇਖਣ ਨੂੰ ਮਿਲੇਗਾ। ਤਾਂ ਸਾਡੇ ਨਾਲ ਸਟਾਰ ਕਾਸਟ ਜਿਹੜੀ ਆ ਉਹ ਮੌਜੂਦ ਹੈ, ਤਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਸਕਰਨ ਗਰੇਵਾਲ ਜੀ ਦਾ, ਸਰ ਬਹੁਤ ਬਹੁਤ ਸਵਾਗਤ ਹੈ ਜੀ। ਆਰ
ਬਹੁਤ ਬਹੁਤ ਧੰਨਵਾਦ ਸਾਰੇ ਰੋਜ਼ਾਨਾ ਸਪੋਕਸਮੈਨ ਦੇਖ ਰਹੇ ਦਰਸ਼ਕਾਂ ਦਾ ਬਹੁਤ ਧੰਨਵਾਦ। ਤੇ ਅੰਮ੍ਰਿਤਸਰ ਅੱਜ ਅਸੀਂ ਪਹੁੰਚੇ ਹਾਂ ਗੁਰੂ ਗੁਰੂਆਂ ਦੀ, ਗੁਰੂ ਮਹਾਰਾਜ ਦੀ ਧਰਤੀ ਦੇ ਉੱਤੇ। ਸਾਡਾ ਬਹੁਤ ਹੀ ਮਤਲਬ ਇੱਥੇ ਆ ਕੇ ਦਿਲ ਖੁਸ਼ ਹੋਇਆ। ਤੇ ਹਾਂਜੀ
ਸਰ, ਸਭ ਤੋਂ ਪਹਿਲਾਂ ਜਿਹੜਾ ਸਵਾਲ ਹੈ, Ik Tere Kar k film ਦਾ ਟਾਈਟਲ, ਆਖਿਰਕਾਰ ਇਹ ਨਾਮ ਜਿਹੜਾ ਆ ਉਹ ਕਿਸ ਤਰ੍ਹਾਂ ਪਿਆ ਔਰ ਜ਼ਿਹਨ ਦੇ ਵਿੱਚ ਇਸ ਨਾਮ ਨੂੰ ਲੈ ਕੇ ਔਰ ਇਸ ਸਟੋਰੀ ਨੂੰ ਲੈ ਕੇ ਕੀ ਕੁਝ ਚੱਲ ਰਿਹਾ ਸੀਗਾ?
ਜਿਹੜਾ ਫਿਲਮ ਦਾ ਨਾਮ ਸੀਗਾ ਉਹ ਵੈਸੇ ਪ੍ਰੋਡਿਊਸਰ ਸਾਹਿਬ ਤੇ ਇੱਧਰ ਬੰਟੀ ਬਾਈ ਉਹਨਾਂ ਨੇ, ਡਾਇਰੈਕਟਰ ਸਾਹਿਬ ਨੇ ਰੱਖਿਆ ਸੀਗਾ। ਇਹਨਾਂ ਦੇ ਇੱਦਾਂ ਦੇ ਥਾਟ ਪਹਿਲਾਂ ਦਿਮਾਗ ਦੇ ਵਿੱਚ ਚੱਲਦੇ ਰਹਿੰਦੇ ਸੀ। ਬਾਕੀ ਜਦੋਂ ਅਸੀਂ ਮੂਵੀ ਬਣਾਈ ਹੈ ਜਾਂ ਮੂਵੀ ਦਾ ਜਿਹੜਾ ਸਾਰਾ ਕਨਸੈਪਟ ਆ, ਉਹ ਮੂਵੀ ਦਾ ਇੱਕ ਤੇਰੇ ਕਰਕੇ, ਮਤਲਬ ਹਰੇਕ ਬੰਦੇ ਦੇ ਉੱਪਰ ਉਹ ਫਿਲਮ ਢੁੱਕਦੀ ਆ, ਮਤਲਬ ਹਰੇਕ ਨੂੰ ਅਸੀਂ ਕਹਿ ਦਿੰਦੇ ਵੀ ਇੱਕ ਤੇਰੇ ਕਰਕੇ ਨਾ, ਤਾਂ ਕਰਕੇ ਫਿਲਮ ਨੂੰ ਅਸੀਂ ਇਹੀ ਨਾਮ ਦੇਣਾ ਬਿਹਤਰ ਸਮਝਿਆ।
ਸਟੋਰੀ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਕੀ ਕੁਝ ਨਵਾਂ ਕੁਝ ਦੇਖਣ ਨੂੰ ਜਿਹੜਾ ਦਰਸ਼ਕਾਂ ਨੂੰ ਮਿਲੇਗਾ?
ਹਾਂਜੀ, ਇਹ ਫਿਲਮ ਦੇ ਵਿੱਚ ਅਸੀਂ ਭੈਣ ਤੇ ਭਰਾ ਦਾ ਤੇ ਦੋ ਭਰਾਵਾਂ ਦਾ, ਮਾਂ ਪਿਓ ਦਾ, ਸਾਰਿਆਂ ਦਾ ਰਿਸ਼ਤਿਆਂ ਦਾ ਅਸੀਂ ਪਿਆਰ ਕਿੰਨਾ ਉਹਨਾਂ ਦਾ, ਇੰਡੀਆ ਰਹਿੰਦੇ ਆ ਜਦੋਂ ਉਹ, ਉਹਨਾਂ ਦਾ ਕਿੰਨਾ ਪਿਆਰ ਹੁੰਦਾ। ਫਿਰ ਉਹਨਾਂ ਉਸ ਤੋਂ ਬਾਅਦ ਉਹਨਾਂ ਦਾ ਇੱਕ ਭਰਾ ਜਦੋਂ ਮੇਰਾ ਰੀਅਲ ਬ੍ਰਦਰ ਆ ਜਿਹੜਾ ਛੋਟਾ, ਉਹ ਬਾਹਰ ਜਾਂਦਾ, ਉਹ ਕਿਹੜੀਆਂ ਮੁਸ਼ਕਲਾਂ ਉਹਨੂੰ ਫੇਸ ਕਰਨੀਆਂ ਪੈਂਦੀਆਂ, ਉੱਥੇ ਜਾ ਕੇ ਉਹਦੀ ਕਿਹੜੀ ਕਿਹੜੀ ਫੈਮਿਲੀ ਜਾਂ ਸਾਡੇ ਚੋਂ ਜਾਂ ਉਹਦੇ ਜਿਹੜੇ ਇਨਲਾ ਫੈਮਿਲੀ ਆ ਉਹਦੇ ਵਿੱਚੋਂ ਉਹਦੇ ਨਾਲ ਕੌਣ ਕੌਣ ਉਹਦੀ ਸਪੋਰਟਿੰਗ ਦੇ ਵਿੱਚ ਰਹਿੰਦਾ, ਤਾਂ ਫਿਰ ਉਸ ਤੋਂ ਬਾਅਦ ਉਹਦਾ ਬੱਚਾ ਥੋੜ੍ਹੀ ਜਿਹੀ ਕਿਸੇ ਪ੍ਰੋਬਲਮ ਦੇ ਵਿੱਚ ਆ ਜਾਂਦਾ, ਉਹਨੂੰ ਫੇਰ ਕੀ ਕੀ ਮੁਸ਼ਕਲਾਂ ਝੱਲਣੀਆਂ ਪੈਂਦੀਆਂ। ਟੋਟਲ ਸਾਰੀਆਂ ਚੀਜ਼ਾਂ ਨੂੰ ਅਸੀਂ ਦਿਖਾਇਆ। ਤੇ ਫਿਰ ਉਸ ਤੋਂ ਬਾਅਦ ਮਾਡਰਨ ਰਿਸ਼ਤਿਆਂ ਬਾਰੇ ਵੀ, ਮਤਲਬ ਫਿ- ਫਿਲਮ ਨੂੰ ਜਦੋਂ ਤੁਸੀਂ ਦੇਖੋਗੇ, ਮੈਂ ਇਹਦੇ ਬਾਰੇ ਇੰਨਾ ਵੀ ਨਹੀਂ ਦੱਸ ਸਕਦਾ ਵੀ ਫਿਲਮ ਬਹੁਤ ਹੀ ਜ਼ਿਆਦਾ ਬਾਕਮਾਲ ਬਣਾਈ ਗਈ ਹੈ ਤੇ ਜਿਹਨੂੰ ਅ, ਬੰਟੀ ਬਾਈ ਹੁਣਾਂ ਨੇ ਡਾਇਰੈਕਟ ਕੀਤਾ। ਮੈਂ ਤਾਂ ਇਹ ਚੀਜ਼ ਦੇਖ ਰਿਹਾ ਸੀ ਵੀ ਇਹਨਾਂ ਚੀਜ਼ਾਂ ਨੂੰ ਇਕੱਠੇ ਕਿੱਦਾਂ ਪਰੋ ਕੇ, ਮਤਲਬ ਇੱਕ ਜਿਵੇਂ ਸੂਈ ਦੇ ਧਾਗੇ ਨਾਲ ਬਹੁਤ ਹੀ ਅ, ਇਹੋ ਜਿਹਾ ਸੋਹਣਾ ਸੂਟ ਤਿਆਰ ਕੀਤਾ ਵੀ ਜਿਹਨੂੰ ਆਪਾਂ ਜਿਵੇਂ ਪਾ ਕੇ ਵੀ ਖੁਸ਼ ਹੋ ਜਾਂਗੇ। ਬਹੁਤ ਸੋਹਣਾ ਸੂਟ।
ਤੁਸੀਂ ਅ, ਜਿਹੜੇ Prabh Gill ਭਾਜੀ ਹੈਗੇ ਨੇ, ਉਹਨਾਂ ਦਾ ਤੁਸੀਂ ਵੱਡੇ ਬਾਈ ਦਾ ਜਿਹੜਾ ਰੋਲ ਅਦਾ ਕੀਤਾ ਹੈ, ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਦੇ ਵਿੱਚ?
ਹਾਂਜੀ।
ਕਿਉਂਕਿ ਵਧੀਆ ਐਕਟਰ ਵੀ ਨੇ ਔਰ ਤੁਸੀਂ ਵੀ ਬਹੁਤ ਵਧੀਆ ਗਾਉਂਦੇ ਵੀ ਹੋ, ਤਾਂ ਕਿਸ ਤਰ੍ਹਾਂ ਦਾ ਜਿਹੜਾ ਐਕਸਪੀਰੀਅੰਸ ਇਸ ਫਿਲਮ ਦੇ ਵਿੱਚ ਰਿਹਾ ਤੁਹਾਡਾ?
ਜਦੋਂ ਆਪਾਂ ਕਿਸੇ ਨੂੰ ਵੀ ਮੈਂ ਅ, ਮਤਲਬ ਪਹਿਲਾਂ ਨਹੀਂ ਆਪਾਂ ਮਿਲੇ ਹੁੰਦੇ ਇੰਨਾ, ਵੈਸੇ ਅਸੀਂ ਗਾਣੇ ਬਹੁਤ ਸੁਣਦੇ ਰਹਿੰਦੇ ਸੀ ਪ੍ਰਭ ਬਾਈ ਦੇ। ਜਦੋਂ ਇਹ ਇਹ ਕਨਸੈਪਟ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਸ ਦੇ ਵਿੱਚ ਮੈਂ ਤੇ ਪ੍ਰਭ ਬਾਈ ਇਕੱਠੇ ਹੋਏ। ਪਹਿਲੇ ਦਿਨ ਥੋੜ੍ਹਾ ਜਿਹਾ ਇੱਕ ਦੂਜੇ ਨੂੰ ਇੱਕ ਦੂ ਨਹੀਂ ਮਤਲਬ ਜਾਣਦੇ ਸੀਗੇ। ਜਦੋਂ ਜਦੋਂ ਅਸੀਂ ਇੱਕ ਦੋ ਮੁਲਾਕਾਤਾਂ ਸਾਡੀਆਂ ਹੁੰਦੀਆਂ ਸੈੱਟ 'ਤੇ, ਤਾਂ ਉਸ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਕੰਫਰਟ ਹੋ ਗਏ ਸੀਗੇ ਤੇ ਬਹੁਤ ਜ਼ਿਆਦਾ ਭਰਾਵਾਂ ਵਾਂਗੂ ਹੀ ਸਾਰਾ ਸ਼ੂਟ ਕੰਪਲੀਟ ਹੋਇਆ ਲਾਸਟ ਤੱਕ। ਬਹੁਤ ਵਧੀਆ ਰਿਹਾ ਸ਼ੂਟ ਤੇ ਬਾਈ ਉਹਨਾਂ ਨੇ ਬਹੁਤ ਵਧੀਆ ਐਕਟ ਕੀਤਾ।
ਸਰ, ਅ, ਤੁਸੀਂ ਗੱਲ ਕੀਤੀ ਕਿ ਇਹ ਜਿਹੜੀ ਫਿਲਮ ਹੈ ਇੱਕ ਪਰਿਵਾਰਕ ਫਿਲਮ ਹੈ, ਜਿਸ ਤਰ੍ਹਾਂ ਕਿ ਅ, ਕਿਸੇ ਦੇ ਮੁਸੀਬਤ ਪੈਂਦੀ ਹੈ ਤਾਂ ਸਾਰੇ ਜਿਹੜੇ ਉਹ ਇਕੱਠੇ ਹੋ ਜਾਂਦੇ ਨੇ, ਪਰ ਅੱਜ ਦੀ ਜਿਹੜੇ ਦੌਰ ਦੀ ਗੱਲ ਕਰੀਏ ਤੇ ਕਾਫੀ ਜ਼ਿਆਦਾ ਜਿਹੜਾ ਉਹ ਅ, ਇਸ ਤੋਂ ਉਲਟ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅੱਜ ਕੱਲ੍ਹ ਜਿਹੜੇ ਅ, ਰਿਸ਼ਤੇ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈ ਉਹ ਖਟਾਸ ਜਿਹੜੀ ਹੈ ਉਹ ਪੈਦਾ ਹੋ ਰਹੀ ਹੈ। ਤਾਂ ਇਸ ਫਿਲਮ ਦੇ ਵਿੱਚ ਆਖਿਰਕਾਰ ਇਸ ਖਟਾਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਬਿਲਕੁਲ ਬਿਲਕੁਲ, ਅਸੀਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਭਰਾਵਾਂ ਦਾ ਪਿਆਰ ਆ ਉਹ ਉੱਦਾਂ ਹੀ ਬਣਿਆ ਰਵੇ, ਹੈ ਨਾ। ਬਾਕੀ ਇੱਕ ਇਹ ਹੁੰਦਾ ਵੀ ਜਿਹੜਾ ਆਪਾਂ ਇਹ ਜਿਹੜੇ ਸਕੇ ਭਰਾ ਹੁੰਦੇ ਆ, ਕਹਿੰਦੇ ਨੇ ਬਾਹਾਂ ਖਿੱਚਣ ਇੱਕ ਦੂਜੇ ਵੱਲ ਆਉਂਦੀਆਂ ਹਨ, ਭੱਜੀਆਂ ਬਾਹਾਂ, ਤੇ ਉੱਦਾਂ ਸਕੇ ਭਰਾਵਾਂ ਦਾ ਰਿਸ਼ਤਾ ਕਦੇ ਵੀ ਉਹ ਟੁੱਟ ਨਹੀਂ ਸਕਦਾ। ਇੱਕ ਇੱਦਾਂ ਦਾ ਹੁੰਦਾ ਵੀ ਨੌ ਮਾਸ ਦਾ ਰਿਸ਼ਤਾ ਹੁੰਦਾ ਨਾ ਜਿਹੜਾ, ਉਹ ਕਦੇ ਵੀ ਨਹੀਂ ਟੁੱਟ ਸਕਦਾ। ਤੇ ਅਸੀਂ ਤਾਂ ਆਪਦੇ ਵੱਲੋਂ ਵੀ ਮੈਸੇਜ ਦਿੱਤਾ ਤੇ ਦਿਖਾਇਆ ਵੀ ਕਿੰਨਾ ਭਰਾ ਇੱਕ ਦੂਜੇ ਦੂਸਰੇ ਭਰਾ ਨੂੰ ਕਿੰਨਾ ਪਿਆਰ ਕਰਦਾ ਜਾਂ ਫੈਮਿਲੀ ਸਾਰੀ ਇੱਕ ਦੂਜੇ ਨੂੰ ਕਿੰਨਾ ਪਿਆਰ ਕਰਦੀ ਆ। ਮਤਲਬ ਜਦੋਂ ਤੁਸੀਂ ਇਹ ਮੂਵੀ ਆ ਜੂਗੀ, ਮੇਰੇ ਹਿਸਾਬ ਨਾਲ ਅਸੀਂ ਹੋਰ ਅ, ਅ, ਪਿਆਰ ਨੂੰ ਹੋਰ ਵਾਧਾ ਦੇ ਦੇਵਾਂਗੇ, ਮਤਲਬ ਉਹ ਵਧੂਗਾ ਵੀ।
ਇਹ ਕਿਹੜੀ ਤਰੀਕ ਨੂੰ ਸਰ ਰਿਲੀਜ਼ ਹੋ ਰਹੀ ਹੈ ਜੀ?
ਚੌਦਾਂ ਨਵੰਬਰ ਨੂੰ ਸਾਰੇ ਸਿਨੇਮੇ ਘਰਾਂ ਦੇ ਵਿੱਚ, ਤੁਹਾਡੇ ਨੇੜਲੇ ਸਾਰੇ ਸਿਨੇਮੇ ਘਰਾਂ ਦੇ ਵਿੱਚ ਸਾਡੀ ਮੂਵੀ ਲੱਗ ਜੂਗੀ ਤੇ ਤੁਸੀਂ ਸਾਰੇ ਜਣੇ ਆਪਦੇ ਪਰਿਵਾਰ ਸਮੇਤ, ਆਪਦੇ ਯਾਰਾਂ ਦੋਸਤਾਂ ਸਮੇਤ, ਆਪਦੇ ਮਾਂ, ਆਪਦੀ ਭੈਣ, ਸਾਰਿਆਂ ਦੇ ਨਾਲ ਤੁਸੀਂ ਪਹੁੰਚ ਸਕਦੇ ਹੋ ਤੇ ਫਿਲਮ ਦੇਖ ਕੇ ਤੁਹਾਨੂੰ ਬਹੁਤ ਅੱਛਾ ਲੱਗੂਗਾ।
ਆ ਬਿਲਕੁਲ ਜੀ, ਜਸਕਰਨ ਗਰੇਵਾਲ ਜੀ ਨੇ ਬਹੁਤ ਵਧੀਆ ਜਿਹੜੀ ਇਸ ਫਿਲਮ ਨੂੰ ਲੈ ਕੇ ਜਿਹੜੇ ਆਪਣੇ ਐਕਸਪੀਰੀਅੰਸ ਸਾਂਝੇ ਕੀਤੇ ਔਰ ਇਹ ਦੱਸਿਆ ਕਿ ਕਿਸ ਤਰ੍ਹਾਂ ਇੱਕ ਅ, ਭਰਾ ਦਾ ਭਰਾ ਦਾ ਇੱਕ ਰਿਸ਼ਤਾ ਜਿਹੜਾ ਹੈ ਉਹਦੇ ਬਾਰੇ ਵੀ ਜਿਹੜਾ ਉਹਨਾਂ ਨੇ ਚਾਨਣਾ ਪਾਇਆ। ਤਾਂ ਗੱਲਬਾਤ ਕਰਦੇ ਆ ਡਾਇਰੈਕਟਰ ਸਾਹਿਬ ਦੇ ਨਾਲ। ਅ, ਸਰ, ਅ, ਕੀ ਕਹਿਣਾ ਚਾਹੋਗੇ, ਕਿਉਂਕਿ ਫਿਲਮ ਅ, ਜਸਕਰਨ ਭਾਜੀ ਨੇ ਬਹੁਤ ਵਧੀਆ ਅ, ਦੱਸਿਆ ਕਿ ਇਸ ਫਿਲਮ ਦੇ ਵਿੱਚ ਜੋ ਇੱਕ ਰਿਸ਼ਤਾ ਵਿਖਾਇਆ ਗਿਆ, ਇੱਕ ਫੈਮਿਲੀ ਦਾ ਰਿਸ਼ਤਾ ਹੈ, ਕੀ ਕਹਿਣਾ ਚਾਹੋਗੇ, ਕਿੰਨੀਆਂ ਕੁ ਅ, ਇਸ ਫਿਲਮ ਨੂੰ ਬਣਾਉਣ ਵਾਸਤੇ ਕੋਈ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪਿਆ ਤੁਹਾਨੂੰ?
ਦੇਖੋ, ਮੁਸ਼ਕਿਲਾਂ ਹਮੇਸ਼ਾ ਆਉਂਦੀਆਂ ਹੁੰਦੀਆਂ, ਕੁਛ ਵੀ ਕੰਮ ਆਪਾਂ ਜਦੋਂ ਸਹੇੜਦੇ ਹਾਂ ਤਾਂ ਮੁਸ਼ਕਿਲਾਂ ਤਾਂ ਆਪਣੇ ਸਾਹਮਣੇ ਹੁੰਦੀਆਂ ਹੀ ਆ, ਪਰ ਵਿਨਰ ਉਹੀ ਹੁੰਦਾ ਜਿਹੜਾ ਮੁਸ਼ਕਿਲਾਂ ਤੋਂ ਅੱਗੇ ਲੰਘ ਕੇ ਉਸ ਚੀਜ਼ ਨੂੰ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕਰ ਸਕੇ। ਅਤੇ ਸਾਡੀ ਫਿਲਮ ਦਾ ਟਾਈਟਲ ਜਿਵੇਂ ਤੁਸੀਂ ਦੇਖਿਆ Ik Tere Kar k, ਹੈ ਨਾ, ਅਤੇ ਇਹ ਟਾਈਟਲ ਹੈ ਜਿਹੜਾ ਉਹ ਹਰ ਇੱਕ ਰਿਸ਼ਤੇ ਨੂੰ ਜਸਟੀਫਾਈ ਕਰੂਗਾ। ਤੁਸੀਂ ਇਹ ਨਾ ਸੋਚਿਓ ਕਿ ਇਹ ਫਿਲਮ ਰੋਮਾਂਟਿਕ ਹੈ ਐਂਡ ਸਿਰਫ ਕਪਲਸ ਲਈ ਹੈ, ਕਿਉਂਕਿ ਜਿਵੇਂ ਤੁਸੀਂ ਟ੍ਰੇਲਰ ਦੇਖਿਆ ਹੋਊਗਾ, ਫਿਲਮ ਦੇ ਅੰਦਰ ਬੱਚੇ ਦੀ ਗੱਲ ਕੀਤੀ ਗਈ ਹੈ, ਪੇਰੈਂਟਸ ਦੀ ਗੱਲ ਕੀਤੀ ਗਈ ਹੈ, ਭੈਣ ਭਰਾ ਦੇ ਰਿਸ਼ਤੇ ਦੀ ਗੱਲ ਕੀਤੀ ਗਈ ਹੈ। ਸੋ ਸਾਰੀਆਂ ਚੀਜ਼ਾਂ ਨੂੰ ਉਹ ਜਿਵੇਂ ਕਹਿੰਦੇ ਆ ਕਿ ਕੁਦਰਤ ਦੇ ਅੰਦਰ ਸਾਰੇ ਰੰਗ ਹੁੰਦੇ ਆ ਨਾ, ਅਤੇ ਇੱਕ ਰੰਗ ਇੱਕ ਰੰਗ ਵੀ ਮਿਸਿੰਗ ਹੋ ਜਾਏ ਉਹਦੇ ਅੰਦਰ ਤਾਂ ਕੁਦਰਤ ਸੁੰਨੀ ਹੋ ਜਾਂਦੀ ਹੈ। ਉੱਦਾਂ ਇਸ ਫਿਲਮ ਦੇ ਅੰਦਰ ਤੁਹਾਨੂੰ ਇੱਕ ਵੀ ਰੰਗ ਇਹੋ ਜਿਹਾ ਨਹੀਂ ਮਿਲੂਗਾ ਕਿ ਜਿਹੜਾ ਵਿੱਚ ਨਹੀਂ ਹੈ। ਸੋ ਸਾਡੀ ਅਪੀਲ ਇਹੀ ਹੈ ਕਿ ਇਸ ਫਿਲਮ ਨੂੰ ਜ਼ਰੂਰ ਦੇਖ ਕੇ ਆਇਓ ਤੁਸੀਂ ਚੌਦਾਂ ਨਵੰਬਰ ਨੂੰ।
ਸਰ, ਫੈਮਿਲੀ ਫਿਲਮ ਹੈ, ਤਾਂ ਇਸ ਦੇ ਵਿੱਚ ਕਿੰਨੇ ਕੁ ਜਿਹੜੇ ਕਿਰਦਾਰ ਜਿਹੜੇ ਇਹਦੇ 'ਚ ਹੈਗੇ ਨੇ ਔਰ ਕੀ ਕੀ ਉਹਨਾਂ ਦਾ ਜਿਹੜਾ ਰੋਲ ਰਿਹਾ ਹੈਗਾ ਇਹਦੇ ਵਿੱਚ?
ਹਾਂਜੀ। ਦੇਖੋ, ਇਹ ਕੰਪਲੀਟ ਫੈਮਿਲੀ ਹੈ, ਕਿਉਂਕਿ ਆਪਾਂ ਜਦੋਂ ਵੀ ਗੱਲ ਕਰਦੇ ਹਾਂ ਆਪਾਂ ਦੋਸ਼ ਸਾਰਿਆਂ ਨੂੰ ਦਿੰਦੇ ਹਾਂ ਕਿ ਅੱਜ ਕੱਲ੍ਹ ਮਾਡਰਨ ਰਿਸ਼ਤਿਆਂ ਦੇ ਅੰਦਰ ਹੈ ਕਿ ਰਿਸ਼ਤੇ ਖਤਮ ਹੋ ਹੋ ਰਹੇ ਆ, ਹੈ ਨਾ। ਮਾਮਾ ਅੰਕਲ ਬਣ ਗਿਆ, ਚਾਚਾ ਵੀ ਅੰਕਲ ਬਣ ਕੇ ਰਹਿ ਗਿਆ, ਭੂਆ ਹੈ ਜਿਹੜੀ ਉਹ ਆਂਟੀ ਬਣ ਕੇ ਰਹਿ ਗਈ ਆ। ਬਟ ਇਨ ਇਸ ਫਿਲਮ ਦੇ ਅੰਦਰ ਜ਼ਰੀਏ ਚਾਹੇ ਕਿਸੇ ਨੇ ਇੱਕ ਡਾਇਲੋਗ ਬੋਲਿਆ, ਚਾਹੇ ਕਿਸੇ ਦਾ ਇੱਕ ਸੀਨ ਹੈ, ਹੈ ਨਾ, ਜੋ ਔਨ ਸਕਰੀਨ ਇੱਕ ਵਾਰੀ ਵੀ ਆਇਆ, ਉਹਦੀ ਇੰਪੋਰਟੈਂਸ ਆਪਾਂ ਨੂੰ ਪਤਾ ਲੱਗੂਗੀ ਕਿ ਰਿਸ਼ਤਿਆਂ ਦੀ ਇੰਪੋਰਟੈਂਸ ਕੀ ਹੈ। ਐਂਡ ਕਈ ਵਾਰੀ ਇੱਦਾਂ ਹੁੰਦਾ ਕਿ ਜਿਨ੍ਹਾਂ ਨੂੰ ਆਪਾਂ ਦਰਨਿਕਾਰ ਦਿੰਦੇ ਹਾਂ ਨਾ, ਮਤਲਬ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ ਕਿ ਯਾਰ ਨਹੀਂ ਇਹ ਬੰਦੇ ਦੀ ਮੈਨੂੰ ਲੋੜ ਨਹੀਂ, ਕਈ ਵਾਰੀ ਉਹੀ ਆਪਣੇ ਲਈ ਖੜ੍ਹ ਜਾਂਦੇ ਆ। ਉਹ ਫਿਲਮ ਦੇ ਅੰਦਰ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਕੌਣ ਕਿਵੇਂ ਕਿੱਥੇ ਕਿਹਨੂੰ ਕਿਵੇਂ ਸਹਾਇਤਾ ਕਰਦਾ।
ਤੇ ਸਰ, ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ ਕਿ ਕਿੰਨੀ ਤਰੀਕ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ ਜੀ?
ਚੌਦਾਂ ਨਵੰਬਰ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ ਜੀ, ਚਿਲਡਰਨ ਡੇ ਵਾਲੇ ਦਿਨ, ਅਤੇ ਇਸ ਸਾਲ ਦੀ ਇਹ ਆਖਰੀ ਫਿਲਮ ਹੈ, ਪੰਜਾਬੀ ਆਖਰੀ ਫਿਲਮ ਹੈ ਜਿਹੜੀ ਰਿਲੀਜ਼ ਹੋ ਰਹੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਫਿਲਮ I think theatre 'ਚ ਨਹੀਂ ਮਿਲੂਗੀ, ਦੋ ਹਜ਼ਾਰ ਛੱਬੀ 'ਚ ਹੀ ਕੋਈ ਮਿਲੂਗੀ। ਅਤੇ ਇੱਕ ਮੈਂ ਚੀਜ਼ ਹੋਰ ਦੱਸਣੀ ਚਾਹੁੰਦਾ, ਇਸ ਫਿਲਮ ਦੇ ਅੰਦਰ ਨਾ ਅਸੀਂ ਇੱਕ ਐਸੇ ਡਿਸੀਜ਼ ਦੀ ਗੱਲ ਕੀਤੀ ਹੈ ਜੋ ਆਪਣੇ ਪੰਜਾਬ ਦੇ ਅੰਦਰ I think ਤਿੰਨ ਚਾਰ ਲੱਖ ਪੇ ਪੇਸ਼ੈਂਟ ਉਹਦੇ ਬੱਚੇ, ਤਿੰਨ ਚਾਰ ਲੱਖ ਉਹਦੇ ਐਜ ਏ ਪੇਸ਼ੈਂਟ ਹੈ। ਕਈ ਵਾਰੀ ਉਹ ਪੇਰੈਂਟਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਬੱਚੇ ਉਸ ਡਿਸੀਜ਼ ਦੇ ਮਤਲਬ ਉਹਨਾਂ ਨੂੰ ਉਹ ਡਿਸੀਜ਼ ਹੈ, ਐਂਡ ਸਮ ਟਾਈਮ ਉਹ ਡਿਸੀਜ਼ ਵੱਡਿਆਂ ਨੂੰ ਵੀ ਹੁੰਦੀ ਹੈ ਐਂਡ ਉਹ ਪਤਾ ਜਾ ਕੇ ਚਾਲੀ ਪੰਜਾਹ ਸਾਲ ਦੀ ਉਮਰ ਦੇ ਅੰਦਰ ਲੱਗਦਾ। ਸੋ ਸ਼ਾਇਦ ਮੇਰੀ ਗੱਲ ਜੇ ਦਰਸ਼ਕਾਂ ਤੱਕ ਪਹੁੰਚ ਰਹੀ ਹੈ ਤਾਂ ਜਿਹੜੇ ਇਸ ਡਿਸੀਜ਼ ਨਾਲ ਲੜ ਰਹੇ ਆ ਜਾਂ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਉਹ ਡਿਸੀਜ਼ ਹੈ, ਹੈ ਨਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਸ ਡਿਸੀਜ਼ ਦਾ, ਨਹੀਂ ਤਾਂ ਸਾਰਾ ਕੁਝ ਡਿਸਕਲੋਜ਼ ਹੋ ਜਾਊਗਾ। ਅਤੇ ਜਿਹੜੇ ਜਿਹੜੇ ਪਰਿਵਾਰਾਂ ਦੇ ਅੰਦਰ ਇਹ ਸਭ ਕੁਝ ਹੁੰਦਾ ਉਹ ਸ਼ਾਇਦ ਸਮਝ ਗਏ ਹੋਣਗੇ, ਤਾਂ ਤੁਸੀਂ ਜ਼ਰੂਰ ਦੇਖ ਕੇ ਆਇਓ ਕਿ ਉਹ ਲਾਈਫ ਕਿੰਨੀ ਉਦੋਂ ਸਟਰਗਲ ਵਾਲੀ ਹੁੰਦੀ ਹੈ ਐਂਡ ਅਤੇ ਪੇਰੈਂਟਸ 'ਤੇ ਕੀ ਬੀਤਦੀ ਹੈ, ਹੈ ਨਾ। ਅਤੇ ਬਸ ਅਪੀਲ ਇਹੀ ਹੈ ਜੀ, ਚਿਲਡਰਨ ਡੇ ਵਾਲੇ ਦਿਨ ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਫਿਲਮ ਦੇਖ ਕੇ ਆਓ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਆਪਣੇ ਜਿੰਨੇ ਵੀ ਭੈਣ ਭਰਾ ਰਿਸ਼ਤੇਦਾਰ ਹੈ ਸਾਰਿਆਂ ਨੂੰ ਲੈ ਕੇ ਜਾਓ ਅਤੇ ਪਹਿਲੇ ਦਿਨ ਜ਼ਰੂਰ ਦੇਖ ਕੇ ਆਓ। ਜੇ ਫਿਲਮ ਚੰਗੀ ਲੱਗੇ ਆ ਕੇ ਰਿਵਿਊ ਕਰ ਦੇਣਾ ਜੀ ਹਾਂ ਚੰਗੀ ਹੈ, ਤੁਸੀਂ ਵੀ ਵੇਖ ਕੇ ਆਓ, ਅਤੇ ਜੇ ਕੋਈ ਕਮੀ ਪੇਸ਼ੀ ਲੱਗੇ ਤਾਂ ਭਾਵੇਂ ਤੁਸੀਂ ਬੇਸ਼ੱਕ ਉਹਨਾਂ ਨੂੰ ਕਹਿ ਦਿਓ ਜੀ ਨਾ ਜਾਓ।
ਹਾਂ ਬਿਲਕੁਲ ਜੀ, ਬਹੁਤ ਵਧੀਆ ਜਿਹੜੇ ਨੇ ਗੱਲਬਾਤ ਜਿਹੜੀ ਆ ਬੰਟੀ ਭਾਜੀ ਨੇ ਕੀਤੀ ਆ। ਤਾਂ ਕਲਾਕਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਇਸ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਕਿਰਦਾਰ ਰਿਹਾ ਜੀ?
ਇਸ ਫਿਲਮ ਦੇ ਵਿੱਚ ਬਈ ਮੇਰਾ ਕਿਰਦਾਰ ਹੈ ਜਿਹੜਾ ਸਟੇਸ਼ਨ ਬਾਬੇ ਦਾ ਨਾਮ 'ਤੇ ਹੈ ਨਾ, ਅਤੇ ਬੜਾ ਵਧੀਆ ਇੱਕ ਖੁੰਡ ਚਰਚਾ ਤੋਂ ਲੈ ਕੇ ਇੱਕ ਵਿਆਹ ਦਾ ਮਾਹੌਲ, ਪਿੰਡ ਦਾ ਮਾਹੌਲ ਹੈ ਨਾ। ਜਿਵੇਂ ਕੈਨੇਡਾ ਵੀ ਸ਼ੂਟ ਹੋਈ ਹੈ ਫਿਲਮ, ਇਹ ਕੈਨੇਡਾ ਵੀ ਹੈਗਾ ਦਿਖਾਇਆ ਗਿਆ ਹੈ ਨਾ ਫਿਲਮ ਦੇ ਵਿੱਚ। ਅਤੇ ਇੱਕ ਪਿੰਡ ਪਿੰਡ ਲੈਵਲ 'ਤੇ ਬਿਲਕੁਲ ਵਿਆਹ ਦੇ ਵਿੱਚ ਜਿੰਨੇ ਆਪਣੇ ਰਿਸ਼ਤੇ, ਫੁੱਫੜ, ਭੂਆ, ਮਾਮੇ, ਚਾਚੇ, ਤਾਏ ਹੈ ਨਾ, ਅਤੇ ਇੱਕ ਬਾਬਾ ਆਂਢੀ ਗੁਆਂਢੀ ਹੁੰਦਾ ਜਿਹੜਾ, ਜਿਹਨੂੰ ਹਰੇਕ ਹੀ ਕੋਈ ਨਾ ਕੋਈ ਟੀਚਰ ਕਰਦਾ, ਤਾਂ ਕਿ ਬਾਬਾ ਵੀ ਟੀਚਰ ਨਾਲ ਹੀ ਗੱਲ ਕਰਦਾ ਹੈ ਨਾ। ਉਹ ਸਾਰੀਆਂ ਚੀਜ਼ਾਂ ਅਸੀਂ ਸਾਰੀਆਂ ਸਮੇਟੀਆਂ ਨੇ ਇਹਦੇ ਵਿੱਚ, ਫਿਲਮ ਦੇ ਵਿੱਚ। ਬਹੁਤ ਵਧੀਆ ਫਿਲਮ ਦਾ ਮੈਸੇਜ ਹੈ, ਜਿਵੇਂ ਬੰਟੀ ਭਾਈ ਨੇ ਦੱਸਿਆ ਤੁਹਾਨੂੰ, ਅਤੇ ਸਵਾਦ ਆਊਗਾ ਸਾਰਿਆਂ ਨੂੰ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚੌਦਾਂ ਨਵੰਬਰ ਨੂੰ ਫਿਲਮ ਜ਼ਰੂਰ ਦੇਖਣ ਜਾਓ ਅਤੇ ਆਪਣੇ ਦੇਖਣ ਤੋਂ ਬਾਅਦ ਆ ਕੇ ਰਿਵਿਊ ਦਿਓ ਆਪਣੇ, ਤਾਂ ਸਾਨੂੰ ਪਤਾ ਵੀ ਤੁਹਾਡੇ ਰਿਵਿਊ ਬਹੁਤ ਅੱਛੇ ਹੋਣਗੇ, ਕਿਉਂਕਿ ਇਹ ਇੱਕ ਫਿਲਮ ਇੱਕ ਮੈਸੇਜ ਹੈਗਾ ਜਿਹੜਾ ਕਿ ਇੱਕ ਪਰਿਵਾਰਕ ਫਿਲਮ ਹੈ। ਇਹੀਆਂ ਜਿਹੀਆਂ ਫਿਲਮਾਂ ਨੂੰ ਜੇ ਤੁਸੀਂ ਐਪਰੀਸ਼ੀਏਟ ਕਰੋਗੇ ਤਾਂ ਹੀ ਅੱਗੇ ਨਵੇਂ ਨਵੇਂ ਹੋਰ ਕਨਸੈਪਟ ਬਣਨਗੇ ਹੈ ਨਾ। ਵੀ ਇਕੱਲਾ ਇਹ ਆਪਾਂ ਹਾਸੀ ਠੱਠੇ 'ਤੇ ਵੀ ਨਹੀਂ ਖੜ੍ਹਾਈ ਹੋਈ ਫਿਲਮ, ਠੀਕ ਹੈ ਨਾ, ਵੀ ਇਹਦੇ ਵਿੱਚ ਸਾਰਾ ਕੁਝ ਦਿਖਾਇਆ ਗਿਆ, ਇੱਕ ਮੈਸੇਜ। ਹਰ ਤੀਜੇ ਘਰ ਦੀ ਕਹਾਣੀ ਆ, ਹੋ ਸਕਦਾ ਤੁਹਾਡੇ ਘਰ ਦੀ ਹੋਵੇ ਜਾਂ ਤੁਸੀਂ ਉਹ ਚੀਜ਼ ਨੂੰ ਦੇਖ ਰਹੇ ਹੋਵੋ ਹੈ ਨਾ। ਆਪਾਂ ਉਹ ਸਾਰਾ ਕੁਛ ਇਹ ਫਿਲਮ ਦੇ ਵਿੱਚ ਸਮੇਟਿਆ ਗਿਆ ਹੈਗਾ ਅਤੇ ਬਹੁਤ ਸੋਹਣੀ ਫਿਲਮ ਹੈ ਵੀਰੇ, ਸਾਰਿਆਂ ਨੇ ਬਹੁਤ ਵਧੀਆ ਕੰਮ ਕਰਿਆ ਹੈਗਾ, ਕਾਫੀ ਮਿਹਨਤ ਹੈ ਭਾਜੀ ਹੋਰਾਂ ਦੀ ਅਤੇ ਪਰਮਾਤਮਾ ਬੂਰ ਲਾਊਗਾ ਜੀ।
ਅ, ਜੀ ਬਿਲਕੁਲ ਜੀ, ਤੁਸੀਂ ਸੁਣਿਆ ਜੀ, ਬਹੁਤ ਵਧੀਆ ਜਿਹੜੀ ਆ ਇਹ ਅ, ਫਿਲਮ ਦੇ ਬਾਰੇ ਜਿਹੜੇ ਨੇ ਅ, ਵਿਚਾਰ ਜਿਹੜੇ ਉਹਨਾਂ ਸਾਂਝੇ ਕੀਤੇ ਨੇ। ਤਾਂ ਮੈਮ, ਕੀ ਕਹਿਣਾ ਚਾਹੋਗੇ? ਫੈਮਿਲੀ ਫਿਲਮ ਆ ਔਰ ਇਹਦੀ ਜਿਹੜੀ ਆਪਾਂ ਗੱਲਬਾਤ ਵੀ ਕੀਤੀ ਹੈ ਕਿ ਇਹ ਜਿਹੜੀ ਸਟੋਰੀ ਆ ਉਹ ਸਾਡੀ ਆਪਣੀ ਲਾਈਫ ਦੇ ਨਾਲ ਹੀ ਰਿਲੇਟਡ ਹੈ, ਤਾਂ ਕੀ ਕੁਝ ਫੇਸ ਕਰਨਾ ਪਿਆ ਇਸ ਫਿਲਮ ਨੂੰ ਲੈ ਕੇ ਵੀ?
ਵੈਸੇ ਜੀ ਸਾਡਾ ਉੱਧਰ ਤਾਂ ਕੋਈ ਨਹੀਂ ਸੀਗਾ ਬਾਹਰ ਦਾ ਹੈ ਨਾ, ਸਾਡਾ ਤਾਂ ਇੱਥੇ ਹੀ ਸੀਗਾ ਸੀਨ ਸਾਰੇ। ਅਤੇ ਮੇਰਾ ਇਹਦੇ ਵਿੱਚ ਭੂਆ ਦਾ ਕਰੈਕਟਰ ਸੀ ਅਤੇ ਤੁਹਾਨੂੰ ਪਤਾ ਭੂਆ ਦੇ ਉਹਦੇ ਵਿੱਚ ਨੋਕ ਝੋਕ ਚੱਲਦੀ ਉਹ ਹੈ ਨਾ ਭੂਆ ਫੁੱਫੜ ਦਾ, ਅਤੇ ਉੱਦਾਂ ਦਾ ਕਰੈਕਟਰ। ਅਤੇ ਬਾਕੀ ਸਭ ਵਧੀਆ। ਤੁਸੀਂ ਸਾਰੇ ਜਣੇ ਚੌਦਾਂ ਨਵੰਬਰ ਨੂੰ ਜਾ ਕੇ ਫਿਲਮ ਜ਼ਰੂਰ ਦੇਖ ਕੇ ਆਇਓ ਅਤੇ ਬਾਕੀ ਤੁਹਾਨੂੰ ਪਤਾ ਲੱਗ ਜੂਗਾ ਫਿਲਮ ਦੇਖ ਕੇ ਵੀ ਅਸਲੀ ਕਹਾਣੀ ਕੀ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗੀ।
ਅ, ਜੀ ਮੈਮ, ਤੁਹਾਡਾ ਇਹਦੇ ਵਿੱਚ ਕੀ ਰੋਲ ਸੀਗਾ ਜੀ?
ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਇਸ ਨਾਮ ਕਮਲਦੀਪ ਕੌਰ ਹੈ ਅਤੇ ਮੇਰਾ ਮੈਮ ਜਿਹੜਾ ਕਮਲ ਖੰਗੂਰਾ ਮੈਮ ਨੇ, ਉਹਨਾਂ ਦੀ ਫਰੈਂਡ ਦਾ ਕਰੈਕਟਰ ਹੈ। ਸੋ ਸਾਡਾ ਸੀਕੁਐਂਸ ਵੀ ਜਿਹੜਾ ਸੀਗਾ ਉਹ ਇੰਡੀਆ ਦਾ ਹੀ ਸੀਗਾ, ਜੋ ਵਿਆਹ 'ਚ ਇੱਕ ਨੋਕ ਝੋਕ ਹੁੰਦੀ ਹੈ ਔਰ ਦਰਸਾਈ ਗਈ ਹੈ। ਸੋ ਮੈਂ ਰਿਕੁਐਸਟ ਕਰਦੀ ਹਾਂ ਸਾਰਿਆਂ ਨੂੰ, ਚੌਦਾਂ ਨਵੰਬਰ ਨੂੰ ਫਿਲਮ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਪਸੰਦ ਆਏਗੀ। Thank you.
ਔਰ ਮੈਮ, ਕੀ ਗੱਲ ਅ, ਕੀ ਕਹਿਣਾ ਚਾਹੋਗੇ ਤੁਸੀਂ, ਇੱਕ ਤੇਰੇ ਕਰਕੇ ਜਿਹੜਾ ਫਿਲਮ ਅ, ਬਣਾਈ ਗਈ ਹੈ ਉਹਦੇ ਵਿੱਚ ਕੀ ਕਿਰਦਾਰ ਕੀ ਰਿਹਾ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਭ ਹੈ। ਤਾਂ ਇਸ ਮੂਵੀ ਦੇ ਵਿੱਚ ਮੇਰਾ ਕਰੈਕਟਰ ਐਜ਼ ਅ ਸਿਸਟਰ ਦਾ ਸੀ ਕਿ ਜੋ ਕਿ ਪ੍ਰਭ ਭਾਜੀ ਅਤੇ ਜਸਕਰਨ ਭਾਜੀ ਦੀ ਮੈਂ ਸਿਸਟਰ ਦਾ ਰੋਲ ਪਲੇ ਕੀਤਾ ਹੈਗਾ, ਜੋ ਕਿ ਵਿਆਹ ਦੇ ਵਿੱਚ ਇੱਕ ਖੁਸ਼ੀ ਹੁੰਦੀ ਹੈ ਸਿਸਟਰ ਨੂੰ ਕਿ ਉਹਦੇ ਭਰਾ ਦਾ ਵਿਆਹ ਹੈ, ਉਹ ਅਸੀਂ ਖੁਸ਼ੀਆਂ ਉੱਥੇ ਹੋਈਆਂ, ਠੀਕ ਹੈ। ਇੱਦਾਂ ਵਧੀਆ ਰੋਲ ਪਲੇ ਅਸੀਂ ਕੀਤਾ ਹੈਗਾ। ਅਤੇ ਮੈਂ ਤੁਹਾਨੂੰ ਵੀ ਇਹੀ ਕਹੂੰਗੀ, ਤੁਸੀਂ ਜਾ ਕੇ ਪੂਰੀ ਮੂਵੀ ਦੇਖੋ ਚੌਦਾਂ ਨਵੰਬਰ ਨੂੰ ਇੱਕ ਤੇਰੇ ਕਰਕੇ। Thank you.
ਅ, ਬਿਲਕੁਲ ਜੀ, ਅ, ਸੁਣਿਆ ਤੁਸੀਂ, Ik Tere Kar k movie ਜਿਹੜੀ ਹੈ ਉਹ ਚੌਦਾਂ ਤਰੀਕ ਨੂੰ ਜਿਹੜੀ ਰਿਲੀਜ਼ ਹੋ ਰਹੀ ਹੈ ਔਰ ਦਰਸ਼ਕਾਂ ਨੂੰ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਕਿ ਇੱਕ ਵਾਰ ਜਿਹੜਾ ਹੈ ਚੌਦਾਂ ਤਰੀਕ ਨੂੰ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਜ਼ਰੂਰ ਦੇਖਣ ਔਰ ਫੈਮਿਲੀ ਫਿਲਮ ਹੈ, ਉਹ ਕਾ- ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਜਿਹੜੀ ਫਿਲਮ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਅ, ਆਪਸੀ ਰਿਸ਼ਤੇ ਇਹਦੇ ਵਿੱਚ ਦਰਸਾਏ ਗਏ ਨੇ ਕਿ ਭਰਾ ਦਾ ਕੀ ਰਿਸ਼ਤਾ ਆ, ਪੂਰੀ ਫੈਮਿਲੀ ਜਦੋਂ ਇੱਕ ਦੂਜੇ ਦੇ ਉੱਤੇ ਜਦੋਂ ਮੁਸੀਬਤ ਪੈ ਜਾਂਦੀ ਹੈ ਤਾਂ ਪਰਿਵਾਰ ਕਿਸ ਤਰ੍ਹਾਂ ਜਿਹੜਾ ਉਹ ਆਣ ਖੜਾ ਹੁੰਦਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸਹਿਯੋਗੀ ਦੇ ਨਾਲ ਚੰਦਨ ਗਿਨਾ, ਰੋਜ਼ਾਨਾ ਸਪੋਕਸਮੈਨ, ਸ਼੍ਰੀ ਅੰਮ੍ਰਿਤਸਰ ਸਾਹਿਬ।